ਗਲੇਰਾ ਦਾ ਇੱਕ ਸਰੀਰ ਬਾਬਾ ਜੀ ਕੋ ਆਇਆ ਗੱਲ ਸੁਣਾ ਨਾ ਲਈ ਜੀ ਮੈਨੂੰ ਕੋਈ ਮਿਲਿਆ ਉਹ ਕਹਿਣ ਲੱਗਾ ਬਾਬਾ ਅਨੰਤ ਸਿੰਘ ਜੀ ਨੂੰ ਸਾਰੇ ਪਾਸਿਆਂ ਤੋਂ ਦੁੱਖਾਂ 'ਚ ਘਿਰਿਆ ਪਿਆ ਇਹ ਬੜਿਆਂ ਦੀ ਹਾਲਤ ਹੋਏਗੀ ਮੇਰੇ ਸਵੇ ਮਹਾਂਪੁਰਸ਼ੋ ਸਾਰੇ ਪਾਸਿਆਂ ਤੋਂ ਦੁੱਖਾਂ 'ਚ ਘਿਰਿਆ ਪਿਆ ਗਰੀਬੀ ਵੀ ਘਰ ਵਿੱਚ ਅਤ ਦੀ ਦੂਜੇ ਲਫ਼ਜ਼ ਲਿਖੇ ਆ ਸਮੇਂ ਨੂੰ ਕੱਟਣ ਲਈ ਲੋਨ ਲੈ ਕਾਗਜ਼ ਰਖਾਏ ਜਗ੍ਹਾ ਦੇ ਗਰੀਬੀ ਅਤ ਦੀ ਤੇ ਸੰਪਤੀ ਵੀ ਇਸ ਸੰਪਤੀ ਲਵੇ ਲਿਖਿਆ ਹੈ ਸਾਖੀਆਂ ਸੰਪਤੀ ਵੀ ਜਬਤ ਹੋ ਗਈ ਆ ਕੋ ਸਤਨਾ ਜਿਸ ਤਾਂ ਨੇ ਭਰੀਆਂ ਬੈਂਕ ਨੇ ਬੋਲੀ ਜਬਤ ਹੋ ਗਈ ਨਾ ਕੁਝ ਹੋਣ ਨਾਲ ਸੋਚ ਸੋਚ ਕੇ ਸਰੀਰ ਨੂੰ ਕਈ ਰੋਗ ਨਹੀਂ ਲੱਗਦੇ ਚੌਥਾ ਆਖਿਆ ਸਰੀਰ ਨੂੰ ਰੋਗ ਲੱਗਣ ਕਰਕੇ ਸੰਪਤੀ ਜਵਤ ਹੋਣ ਕਰਕੇ ਘਰ ਵਿੱਚ ਗਰੀਬੀ ਆਣ ਕੇ ਕਰਕੇ ਦੁੱਖਾਂ 'ਚ ਘਿਰਨ ਚਰ ਕੇ ਸੁਣਿਓ ਨਜ਼ਦੀਕੀ ਵੀ ਸਾਥ ਛੱਡ ਗਏ ਕੋਈ ਜੇ ਜਿਹੜਾ ਸਾਧ ਨਹੀਂ ਛੱਡਦਾ ਆਖੋ ਸਤਿਨਾਮ ਨਹੀਂ ਤੇ ਫਿਰ ਆਮ ਸੁਨੀਆਂ ਲਾਗੂ ਹੋਏ ਦੁਸ਼ਮਣਾਂ ਸਾਖ ਵੀ ਭਜ ਖਲੇ ਲਾਗੂ ਹੋਏ ਦੁਸ਼ਮਣਾਂ ਸਾਖ ਵੀ ਭਜ ਖਲੇ ਉਹ ਤੁਹੇ ਸੁਣਦੇ ਹੁੰਦੇ ਇਸ ਮਾਇਆ ਕੇ ਤੀਨ ਨਾਮ ਬਰਸਾ ਪਰਸੂ ਪਰਸਰਾਮ ਆ ਕੋ ਸਤਨਾ ਇਸ ਮਾਇਆ ਕੇ ਤੀਨ ਨਾਮ ਬਰਸਾ ਪਰਸੂ ਪਰਸਰਾਮ ਮਾਇਆ ਹੈ ਹੀ ਨਹੀਂ ਉਹ ਬੰਦੇ ਦਾ ਨਾਮ ਹੈ ਪਰਸਰਾਮ ਮਾਇਆ ਹੈ ਹੀ ਨਹੀਂ ਤੇ ਜਿਹੜਾ ਵੀ ਆਵਾਜ਼ ਮਾਰਦਾ ਨਾ ਉਹ ਪਰਸ ਇਧਰ ਆ ਗਰੀਬੀ ਹੈ ਨਾ ਥੋੜੀ ਜੀ ਆ ਗਈ ਕਹਿੰਦੇ ਨਾਂ ਚੇਂਜ ਹੋ ਗਿਆ ਪਰਸੋ ਜੀ ਇੱਧਰ ਆਣਾ ਆਕੋ ਸਤਨਾ ਹੋਰ ਆ ਗਈ ਨਾਮ ਹੋਰ ਚੇਂਜ ਹੋ ਗਿਆ ਪਰਸਰਾਮ ਜੀ ਕੀ ਹਾਲ ਹੈ ਆਕੋ ਸਤਨਾ ਹਾਂ ਪਰਸਰਾਮ ਜੀ ਘਰ ਚਰਨ ਪਾਇਓ ਉਹ ਫਿਰ ਸਿਆਣਿਆਂ ਨੇ ਕਥਨ ਲਿਖਿਆ ਕਈ ਅਰੀ ਧਰਤੀ ਤੇ ਮਾਇਆ ਨਾ ਦੇ ਦਿੰਦੀ ਐ ਇਸ ਮਾਇਆ ਕੇ ਤੀਨ ਨਾਮ ਪਰਸਾ ਪਰਸੂ ਪਰਸ ਰਾਮ ਆਖੋ ਸਤਨਾਮ ਕਹਿਣ ਲੱਗਾ ਮਾਹ ਪੁਰਸ਼ੋ ਗਰੀਬੀ ਵੀ ਸੰਪਤੀ ਵੀ ਜਬਤ ਹੋ ਗਈ ਸਰੀਰ ਨੂੰ ਕਈ ਰੋਗ ਨਜ਼ਦੀਕੀ ਵੀ ਸਾਥ ਛੱਡ ਗਏ ਆਖੋ ਸਤਨਾਮ ਵਾਹਿਗੁਰੂ ਇਹ ਕਲੇਰਾ ਦਾ ਸਰੀਰ ਜੀ ਕਹਿੰਦਾ ਜੀ ਇੰਜ ਲੱਗਦਾ ਕਿਸੇ ਨੇ ਘਰ ਕੁਝ ਕੀਤਾ ਹੋਇਆ ਹੈ ਇਤਰਾ ਆਣ ਦੁੱਖ ਤੇ ਬਹੁਤੇ ਬੰਦੇ ਇੱਧਰ ਜੋੜਦੇ ਇੰਜ ਲੱਗਦਾ ਕਿਸੇ ਕੋਈ ਕੀਤਾ ਹੈ ਬਾਬਾ ਨਾਨਕ ਸਿੰਘ ਹੱਸ ਪਏ ਕਹਿੰਦੇ ਕਿਸੇ ਦੇ ਕੀਤੇਆਂ ਕੁਝ ਨਹੀਂ ਹੁੰਦਾ ਦੋਸ਼ ਆਪਣੇ ਕਰਮਾਂ ਦਾ ਹੀ ਕਹਿੰਦੇ ਉਹ ਗੱਜ ਕੇ ਸਾਥ ਵਾਹਿਗੁਰੂ ਕਿਸੇ ਦੇ ਕੀਤੇਆਂ ਕੁਝ ਨਹੀਂ ਹੁੰਦਾ ਦੋਸ਼ ਆਪਣੇ ਕਰਮਾਂ ਦਾ ਹੀ ਉਹ ਕਹਿਣ ਲੱਗਾ ਜੀ ਰਸਤਾ ਦੇ ਰਸਤਾ ਹੀ ਦੇ ਦਿਓ ਵਿਛੜਿਆ ਹੋਇਆ ਸੰਤ ਰੱਬ ਨਾਲ ਜੋੜ ਦੇ ਕੋਟ ਕਰਖੀ ਸੰਤ ਸੰਗ ਉਧਰੇ ਜਮਤਾ ਕੇ ਨੇ ਜਨਾ ਆਵੇ ਜਨਮ ਜਨਮ ਕੋ ਵਿਚੜਿਆ ਹੋਵੇ ਜਨਮ ਜਨਮ ਕੋ ਵਿਚੜਿਆ ਹੋਵੇ ਤਨ ਹਰ ਸਿਉ ਆਜ ਮਿਲਾਵੇ ਵਿਛੜਿਆ ਹੋਇਆ ਮੂਸਪਰ ਰੱਬ ਨਾਲ ਗੋਲ ਤੇ ਵਿਛੜਿਆ ਹੋਇਆ ਨੂੰ ਸਤ ਰੱਬ ਨਾਲ ਬੋਲੋ ਛੱਡੀ ਉਸ ਮਾਰਗ ਤੇ ਤੁਰਿਆ ਹੀ ਜਾਈ ਬੇਖਤ ਹੀ ਪੁਨੀਤ ਹੋਏ ਪੇਟ ਤੇ ਜੱਤੀਏ ਨਾ ਵਰਤਾਂ ਉਹ ਲੋਕ ਜਿਹੜੇ ਘਰਾਂ 'ਚ ਬੈਠੇ ਆ ਜਿਹੜੇ ਚੈਨਲ 'ਨਾਂ ਬੋਲਦਾ ਕੀਰਤਨ ਪ੍ਰਦਾਨਾ ਬਾਣੀ ਡਾਟ ਨੈਟ ਹੋਰ ਸਾਰੇ ਜਿਹੜੇ ਮੈਂ ਬੋਲਦਾ ਕੋਈ ਲਾ ਲਿਓ ਪਰ ਲਿੰਕ ਨਾ ਟੁੱਟੇ ਉਸ ਤਰ੍ਹਾਂ ਪੰਜ 10 ਮਿੰਟ ਦੀ ਸਮਾਪਤੀ ਹੋ ਜਿਹੜੀ ਅੱਜ ਉਪਰ ਕਰਨ ਨਹੀਂ ਲਾਂਗੇ ਇਹਨੂੰ ਪੂਰਾ ਕਰੀਏ ਕਹਿਣ ਲੱਗਾ ਜੀ ਰਸਤਾ ਹੀ ਦੇ ਦੇ ਜਿਹੜਾ ਸੁਣਿਓ ਬਾਬਾ ਨਾਨਕ ਜੀ ਕਹਿੰਦੇ ਨਾਮ ਜਪਿਆ ਕਰ ਗੱਲਾਂ ਸੁਣਿਓ ਧਿਆਨ ਨਾਲ ਸਤ ਸੰਗ ਕਰਿਆ ਕਰ ਸੇਵਾ ਕਰਿਆ ਕਰ ਪੁੰਨ ਬਣਨਗੇ ਗੱਲ ਧਿਆਨ ਨਾਲ ਸੁਣਿਓ ਦੁਬਾਰਾ ਪਾਪਾ ਜੀ ਕਹਿੰਦੇ ਨਾਮ ਜਪਿਆ ਕਰ ਸਤ ਸੰਗ ਕਰਿਆ ਕਰ ਸੇਵਾ ਕਰਿਆ ਕਰ ਪੁੰਨ ਬਣਨਗੇ ਆਇਸਤਾ ਆਇਸਤਾ ਠੀਕ ਹੋ ਜਾਏਗਾ ਅਗੋਂ ਇੱਕ ਹੀ ਕਹਿੰਦਾ ਕਹਿੰਦਾ ਬਾਬਾ ਜੀ ਐਡਾ ਠੰਡਾ ਰਸਤਾ ਨਾ ਦਿਓ ਮੈਨੂੰ ਆਖੋ ਸਾਧੂ ਮੈਂ ਇੰਨਾ ਕ ਦੁਖੀ ਆ ਮੈਨੂੰ ਸ਼ਾਰਟਕਟ ਰਸਤਾ ਦਿਓ ਕੰਮ ਜਲਦੀ ਹੋ ਜੇ ਆਖੋ ਸਾਧੂ ਇਹ ਬੜੇ ਧਿਆਨ ਨਾਲ ਸੁਣੋ ਉਹ ਕਹਿਣ ਦਾ ਲਹਿਜਾ ਜਾਂ ਭੋਲਾਪਨ ਜਾਂ ਅੰਦਰੋਂ ਬੰਦਾ ਦੁਖੀ ਕਲਪਿਆ ਇਹੋ ਜਿਹਾ ਸੀ ਵੀ ਬਿਆਲੂ ਹੋ ਗਏ ਕਿੰਨੇ ਮੈਂ ਸਤਸਾਂ ਨੂੰ ਹੀ ਕਰਨੂੰ ਨਾਮ ਨਹੀਂ ਜਪ ਲੂੰ ਸੇਵਾ ਵੀ ਕਰ ਲਾਂਗਾ ਆਇਸਤਾ ਆਇਸਤਾ ਲਾ ਕੰਮ ਕੱਟਦੇ ਹੋ ਸ਼ਾਰਟਕਟ ਰਾਹ ਦੇ ਦਿਓ ਇੱਕ ਇੱਕ ਦਿਨ ਕੱਟਣਾ ਔਖਾ ਹੈ ਇੱਕ ਇੱਕ ਦਿਨ ਕੱਟਣਾ ਹੈ ਮੈਨੂੰ ਸ਼ਾਰਟਕਟ ਰਾਹ ਦੇ ਦਿਓ ਸੁਣਿਓ ਜੀ ਆਪਾਂ ਇਹਨਾਂ ਇੰਨਾ ਹੀ ਕਿਹਾ ਰਾਹ ਤੇ ਹੈਗਾ ਸ਼ਾਰਟਕਟ ਜੋ ਕਾਂਗੇ ਕਰੇ ਪਰ ਧਿਆਨ ਨਾ ਸੁਣੋ ਜੋ ਕਾਂਗੇ ਕਾਂਗੇ ਕਰੇਗਾ ਕਹਿੰਦਾ ਜੀ ਜੋ ਆਪ ਜੀ ਕਹੋਗੇ ਮੈਂ ਕਰਾਂਗਾ ਪੂਰਾ ਯਤਨ ਕਰਾਂਗਾ ਬਾਬਾ ਜੀ ਕਹਿੰਦੇ ਵੇਖ ਲੈ ਸ਼ਾਰਟਕਟ ਰਾਹ ਤੇ ਹੈਗਾ ਜੋ ਕਾਂਗੇ ਕਰੇਗਾ ਈ ਮੈਂ ਕਰਾਂਗਾ ਬਾਬਾਈ ਕਹਿੰਦੇ ਬਾਬਾ ਨਨਸੀ ਜੀ ਬਾਬਾ ਨਨਸੀ ਜੀ ਕਮਾਈ ਵਾਲੇ ਮਾਪੇ ਬੰਦਗੀ ਹੀ ਬੰਦਗੀ ਕਹਿੰਦੇ 2 ਵਜੇ ਉੱਠਣਾ ਆਖੋ ਸਤਨਾ ਸੁਣ ਲਓ ਸ਼ਾਰਟਕਟ ਰਾ ਮੈਂ ਆਪਣੀ ਜ਼ਿੰਦਗੀ ਚ ਨਹੀਂ ਜ ਸੁਣਿਆ ਅਗਲੀ ਗੱਲ ਸੁਣੋ 2 ਵਜੇ ਉੱਠਣਾ 7 ਵਜੇ ਅੱਤੇ ਘੰਟੇ ਚ ਕਰ ਲੈਣਾ ਇਸ਼ਨਾਨ ਆ ਜੀ 2:30 ਵਜੇ ਹਾਂ ਜੀ ਬਾਬਾ ਜੀ ਕਹਿੰਦੇ 2:30 ਵਜੇ ਘਰੋਂ ਨਿਕਲਣਾ ਹੈ ਇਹ ਗੱਲ ਮੈਂ ਪਹਿਲੀ ਵਾਰੀ ਸੁਣੀ ਸੀ ਵਾਪਸਾਂ ਦੇ ਜੀ ਅੱਗੇ ਵੀ ਆਹ ਬੋਲੀ ਹੈ 2 ਤੋਂ 2:30 ਇਸ਼ਨਾਨ 2:30 ਵਜੇ ਨਿਕਲਣਾ ਆਪਣੇ ਪਿੰਡ ਵਿੱਚ ਇਕਲੇਰਾ ਦਾ ਸਰੀਰ ਆਪਣੇ ਪਿੰਡ ਵਿੱਚ ਹੋਕਾ ਦੇਣਾ ਹੈ ਓਕਾ ਉਹੋਕਾ ਸੁਣ ਲੋ ਜਿਹੜਾ ਲਿਖਿਆ ਉਸ ਤੋਂ ਬਾਅਦ ਅਜੇ ਪੂਰੀ ਗੱਲ ਸੁਣਿਆ ਇਹ ਕੰਬੜਾ ਉਹ ਕਹਿੰਦਾ ਪਿੰਡ 'ਚ ਹੋਕਾ ਦੇਣਾ ਕਹਿੰਦੇ ਘਰ ਘਰ ਦੇ ਕੇ ਤੁਰ ਹੀ ਜਾਂਦੇ ਉੱਚੀ ਉੱਚੀ ਬੋਲਣਾ ਹਰ ਘਰ ਗਏ ਉਠ ਜਾਗ ਸਵੇਰੇ ਦੀ ਮਨਾ ਤੇਰੇ ਨਾਮ ਜਪਣ ਦਾ ਤੇਰਾ ਉਠ ਜਾਗ ਬਾਬਾ ਜੀ ਕਹਿੰਦੇ ਅੱਧਾ ਘੰਟਾ ਹੋਕਾ ਦੇ ਪੂਰੀ ਵਿਧੀ ਦੇ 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 ਦੋ ਉਠਣਾ ਢਾਈ ਤੱਕ ਇਸ਼ਨਾਨ ਢਾਈ ਤੋਂ ਤਿੰਨ ਅੱਧਾ ਘੰਟਾ ਆਪਣੇ ਆਪੇ-ਪਾਸੇ ਕਰਦੇ ਹੋਕਾ ਦੇਣਾ ਦੋ ਤੇ ਢਾਈ ਤੇ ਤਿੰਨ ਤਿੰਨ ਵਜੇ ਬਾਬਾ ਜੀ ਕਹਿੰਦੇ ਘਰ ਆਗੇ ਜੀ ਆ ਗਏ ਬਾਬਾ ਜੀ ਕਹਿੰਦੇ ਘਰ ਆ ਕੇ 3 ਵਜੇ ਜਿਹੜਾ ਹੋਕਾ ਦੂਜਿਆਂ ਨੂੰ ਦੇ ਕੇ ਆਇਆ ਫਿਰ ਆਪ ਕਮਾਉਣਾ ਹੈ ਉਹ ਕੀ ਕਮਾਉਣਾ ਹੈ ਬਾਬਾ ਜੀ ਕਹਿੰਦੇ ਢਾਈ ਘੰਟੇ ਮੂਲ ਮੰਤਰ ਦਾ ਜਾਬ ਕਰਨਾ ਹੈ ਕਿਉਂਗਾ ਸਤਨਾ ਕਰਤਾ ਗੁਰ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਆਪਿਆ ਯੋਗਾ ਸਤਿ ਹੈ ਵੀ ਸਤਿ ਨਾਨਕ ਹੋ ਦੀ ਵੀ ਸਤ ਜੇ ਗਿਆਨ ਦਾ ਸਹਤਨਾ ਗੰਤਾ ਪੁਰਨਰਭੋ ਜੀ ਵੇ ਅਤਾਲ ਮੁਰ ਤੁਨਿ ਜੈਵਾ ਗੁਰ ਪਰਸਾ ਧਪਿਆਰ ਸਤ ਯੋਗਾ ਸਤਿ ਹੈ ਵੀ ਸਤ ਨਾਨਕ ਹੋ ਦੀ ਵੀ ਸਤ ਪਾਪਾ ਜੀ ਕਹਿੰਦੇ 2.5 ਘੰਟੇ ਮੂਲ ਮੰਤਰ ਦੀ ਕਮਾਈ ਕਰਨੀ ਕੱਟ ਤੋਂ ਕੱਟ ਵੱਧ ਜਿੰਨੀ ਤੇ ਰੀਵਰ ਦੀ ਇਹਦਾ ਪਹਿਰਾ ਨਾ ਪਰ ਇਹ ਦੇ ਤਾਂ ਨਾਲ ਬਾਪਾਈ ਕਹਿੰਦੇ ਜਿਹੜਾ ਅੱਧਾ ਘੰਟਾ ਹੋਕਾ ਦੇ ਕੇ ਆਉਣਾ ਨਾ ਪਿੰਡ ਵਿੱਚ ਕਬਰਾਂ ਹੀ ਨਾ ਕਈ ਤੇਰੇ ਤੋਂ ਪਰੇਸ਼ਾਨ ਵੀ ਹੋ ਜਾਣਗੇ ਆਕੋ ਸਤਨਾਮ ਉਹ ਕੀ ਸਾਡੀ ਨੀਂਦ ਖਰਾਬ ਕਰ ਦਿੰਦਾ ਸਵੇਰੇ ਸਵੇਰੇ ਕਈ ਤੇਰੇ ਨਾਲ ਝਗੜਾ ਵੀ ਕਰਦੇ ਕਈ ਤੇਰੇ ਤੋਂ ਤੰਗ ਵੀ ਆਣਗੇ ਵੀ ਤੂੰ ਸਾਡੀ ਨੀਂਦ ਖਰਾਬ ਕਰਦਾ ਬਾਬਾ ਜੀ ਕਹਿੰਦੇ ਤੇਰੇ ਹੌਕਾ ਦੇਣ ਦਾ ਸਦਕਾ 2 4 5 10 ਵੀ ਜੁੜ ਗਏ ਉਹਨਾਂ ਦਾ ਸਦਕਾ ਤੇ ਤੇਰੇ ਢਾਈ ਘੰਟੇ ਦੇਣ ਦਾ ਸਦਕਾ ਬਾਬਾ ਜੀ ਕਹਿੰਦੇ ਜਨਮਾਂ ਦੇ ਪਾਪ ਦਿਨਾਂ ਵਿੱਚ ਹੀ ਧੋਤੇ ਜਾਣਗੇ ਬੜੇ ਧਿਆਨ ਨਾਲ ਸੁਣੋ ਜਨਮਾਂ ਦੇ ਪਾਪ ਸਾਧਾ ਸੁਰੀਆ ਕਾਮ ਸ਼ਾਰਟਕਟ ਜਨਮਾਂ ਦੇ ਪਾਪ ਦੇਣਾ ਚ ਅਮਰਤ ਵੇਲਾ ਐਡਾ ਮਹਾਨ ਏ ਆਪ ਜਪੋ ਅਬਰੇ ਨਾਮ ਜਪੋ ਨਾਮ ਜਪੋ ਉਠ ਜਾਗ ਸੁਰੇ ਰਹਿ ਜੀ ਮਨਾਂ ਤੇ ਲੇ ਨਾਮ ਜਪਣਾ ਤੇਲਾ ਉਠ ਜਾਗ ਸੁਰੇ ਰਹਿ ਜੀ ਮਰਦ ਮੇਲੇ ਬੋਲਿਆ ਤਾਦਰ ਸੁਣੀ ਪੁਕਾਰ ਤਾਦਰ ਸੁਣੀ ਪੁਕਾਰ ਉਠ ਜਗ ਸਵੇਰੇ ਦੀ ਮਨਾ ਲੈਰੇ ਨਾਮ ਚਪੜਦਾ ਦੇਨਾ ਉਠ ਜਗ ਸਵੇਰੇ ਪੜਦਾ ਮੇਰਾ ਸਨਾ ਤੇ ਦਾ ਪੜਦਾ ਮੇਰਾ ਤੁਝ ਜਾਣਸ ਮੇਰੇ ਜੀ ਸਨਾ ਤੇ ਦਾ ਪੜਦਾ ਮੇਰਾ ਵੰਗਪੀ ਜੀ ਡਾਡੀ ਤਕੜੀ ਦਵਾਈ ਏ ਪਕੜੀ ਮੋਹੋ ਕੇ ਬੋਲਣ ਬੋਲੀਏ ਜੇ ਸੁਣ ਧਰੇ ਪਿਆਰ ਅਮਰਤ ਵੇਲਾ ਰਚਨਾ ਵੜਿਆਈ ਬਾਬਾ ਜੀ ਕਹਿੰਦੇ ਮੈਂ ਫੇਰ ਬੋਲਦਾ ਹੁਣ ਕਿਹਾ ਸੀ ਸ਼ਾਰਟਕਟ ਆ ਬਾਬਾ ਜੀ ਕਹਿੰਦੇ ਆ ਸ਼ਾਰਟਕਟ ਤੇਰੀ ਵਾਜ ਦੇਣ ਨਾਲ ਅੱਠ 10 ਵੀ ਜੁੜ ਗਏ ਇੱਕ ਆਪ ਕਮਾਏਗਾ ਜਨਮਾਂ ਦੇ ਪਾਪ ਦਿਨਾਂ 'ਚ ਧੋਤੇ ਜਾਣੇ ਜਨਮਾਂ ਦੇ ਸੰਗਤ ਜੀ ਉਹਨੇ ਬਸ ਪੱਲਾ ਫੜ ਲਿਆ ਲੱਗ ਪਿਆ 2 ਵਜੇ ਉਠਣਾ ਇਸ਼ਨਾਨ ਕਰਕੇ ਤੇ ਪਿੰਡ ਜਾਂਦਾ ਘੰਟਾ ਹੋਕਾ ਦੇਣ ਉੱਠ ਜਾਵ ਸਵੇਰੇ ਜੀ ਵਹਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪਰ ਕਈ ਪਹਿਲੀ ਵਾਰੀ ਲਾਈਵ ਦੇਖ ਰਹੇ ਹੁੰਦੇ ਨੇ ਯਾਰ ਇਹ ਹੋਕਾ ਅੱਜ ਵੀ ਪੁੱਛੋ ਸਾਹਿਬ ਦਿੱਤਾ ਜਾਣਾ ਆਖੋ ਸਤਨਾਮ ਵਾਹਿਗੁਰੂ ਪੁੱਛੋ ਸਾਹਿਬ ਪਠੰਡੇ ਕੋਲ ਬਾਬਾ ਮਾਰਨਾਮ ਸਜੀ ਬਾਬਾ ਖੈਮ ਸਜੀ ਐਸਨੇ ਸੇਵਾ ਨਿਭਾਰੇ ਬਾਬਾ ਸੁਣਦੇ ਅੱਜ ਵੀ ਸਵੇਰੇ ਪੜਿਆ ਜਾਂਦਾ ਉੱਥੇ ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲੇ ਉਹ ਜਦੋਂ ਹਾਜ਼ਰੀ ਸ਼ੁਰੂ ਕੀਤੀ ਚੰਦ ਹਫ਼ਤਿਆਂ ਵਿੱਚ ਡੋਰੀ ਦੇ ਉਹਦੇ ਹੱਥ ਜੀ ਹੈ ਨਾ ਉਹਦੇ ਲਈ ਮਾਮੂਲੀ ਗੱਲ ਹੈ ਜੰਮ ਭਖਤਿਆਂ ਜੀ ਇੱਕ ਅੱਧਾ ਟੋਟਾ ਪਲਾੜਦਾ ਪਿਆ ਸੀ ਉਹ ਕਹਿੰਦੇ ਰੇਟ ਵੱਧ ਗਏ ਉਹਨੂੰ ਵੇਚਿਆ ਕੁਝ ਕਰਜੇ ਲੱਗ ਗਏ ਜ਼ਬਤ ਸੰਪਤੀ ਵੀ ਮਿਲ ਗਈ ਮਾਇਆ ਵੀ ਆਣੀ ਸ਼ੁਰੂ ਹੋ ਗਈ ਕੰਮ ਵੀ ਚੱਲ ਪਏ ਅਵਰਦ ਵੇਲੇ ਦੇ ਸਦਕੇ ਜਦੋਂ ਮਾਇਆ ਆ ਗਈ ਸੰਪਤੀ ਜ਼ਬਤ ਮਿਲ ਗਈ ਕੰਮ ਚੱਲ ਪਏ ਜਿੰਨੇ ਰਿਸ਼ਤੇਦਾਰ ਪਾਸੇ ਹੋਏ ਸੀ ਸਾਰੇ ਕੋਲ ਆ ਗਏ ਆਖੋ ਸਤਨਾਮ ਵਾਹਿਗੁਰੂ ਸਾਰੇ ਨੇੜੇ ਆ ਗਏ ਆਇਆ ਹੀ ਪਲਟ ਲਈ ਗਰੀਬੀ ਵੀ ਕੱਟੀ ਗਈ ਗਰੀਬੀ ਕਟਣ ਨਾਲ ਚਿੰਤਾ ਖਤਮ ਹੋ ਗਈਆਂ ਸਰੀਰ ਵੀ ਰਾਜੀ ਮੈਂ ਇੱਕ ਬੇਨਤੀ ਕਰ ਰਿਹਾ ਐਡੀ ਮੇਰ ਹੋ ਗਈ ਅਮਰਤ ਵੇਲੇ ਦਾ ਸਦਕਾ ਸਾਰਾ ਪਰਿਵਾਰ ਕੈਨੇਡਾ ਚ ਸੈੱਟ ਹੋ ਗਿਆ ਆਖੋ ਸਾਥ ਨਾ ਬੱਚੇ ਜਾਂ ਜਾਂ ਜੋ ਸਭ ਸਾਰਾ ਪਰਿਵਾਰ ਕੈਨੇਡਾ ਚ ਹੈ ਤਿੰਨ ਬੇਟੇ ਆਹਾਂ ਫਿਰ ਪੁੱਤਰ ਤੇਮ ਕਾਫੀ ਹੋ ਗਏ ਉਦੋਂ ਦੀ ਗੱਲ ਅੱਜ ਵੀ ਇਹ ਪਰਿਵਾਰ ਕੈਨੇਡਾ ਚ ਰਹਿੰਦਿਆਂ ਤਿੰਨ ਤਿੰਨ ਮਹੀਨੇ ਬਾਅਦ ਇੱਕ ਮੈਂਬਰ ਆਂਦਾ ਉਸੇ ਤਰ੍ਹਾਂ ਹੀ ਹੋਕਾ ਦਿੰਦਾ ਆਖੋ ਸਾਧਨਾ ਕਿ ਬਾਬਾ ਨਾਨਕ ਸਿੰਘ ਜੀ ਦੀ ਦਿੱਤੀ ਰਾਹ ਨੂੰ ਛੱਡਣਾ ਨਹੀਂ ਤੇ ਫਿਰ ਜਾਜਾ ਤੋਂ ਸਾਈਕਲ ਤੇ ਨਾ ਜੀ ਆਪ ਕੋ ਸਾਧਨਾ ਹੈ ਹੈ ਔਰ ਇਸ ਪਰਿਵਾਰ ਨੂੰ ਅੱਜ ਵੀ ਘੈਂਟੀ ਵਾਲਾ ਪਰਿਵਾਰ ਹੈ ਕਿਉਂਕਿ ਬਾਬਾ ਜੀ ਨੇ ਕਹਿਆ ਹੱਥ ਚ ਟੱਲੀ ਜੀ ਵੀ ਲੈ ਲਈ ਜਦੋਂ ਹੋਕਾ ਦੇਣਾ ਹੈ ਨਾ ਉੱਠ ਜਾਗ ਸਵੇਰੇ ਜੀ ਅੱਜ ਵੀ ਇਹ ਪਰਿਵਾਰ ਨੂੰ ਟੱਲੀ ਵਾਲਾ ਕੈਨੇਡਾ ਚ ਰਹਿੰਦਾ ਹੈ ਹਰ ਤਿੰਨ ਮਹੀਨੇ ਬਾਅਦ ਇੱਕ ਮੈਂਬਰ ਇੱਥੇ ਆਉਂਦਾ ਹੈ ਇਹ ਡਿਊਟੀ ਭੁਗਤਾਂਦਾ ਹੈ ਉਹ ਚਲਾ ਜਾਂਦਾ ਹੈ ਅਗਲਾ ਆ ਜਾਂਦਾ ਹੈ ਇੰਜ ਆਪਾਂ ਜੀ ਉਹਨਾਂ ਨੇ ਵੰਡੇ ਆ ਇਕ ਮਹਾਂਪੁਰਖ ਦਾ ਬਚਨ ਜਿੰਨਾ ਚਿਰ ਹੋ ਸਕੇ ਨਿਭੀ ਜਾਵੇ ਆਖੋ ਸਤਿਨਾਮ ਵਾਹਿਗੁਰੂ